ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਟਿਆਲਾ ਪੰਜਾਬੀ ਯੂਨੀਵਰਸਿਟੀ ਨਜ਼ਦੀਕ ਪ੍ਰੋਫੈਸਰ ਕਲੋਨੀ ਵਿਖੇ ਪਟਿਆਲਾ ਫਾਰਮੇਸੀ ਅਤੇ ਲੈਬ ਵਿਖੇ ਮਾਨਵ ਅਧਿਕਾਰ ਸੁਰੱਖਿਆ ਫੋਰਮ ਵੱਲੋਂ ਚੇਅਰਮੈਨ ਡਾਕਟਰ ਜਗਤਾਰ ਸਿੰਘ ਅਤੇ ਪ੍ਰਧਾਨ ਐਡਵੋਕੇਟ ਹਰਪ੍ਰੀਤ ਸਿੰਘ ਸੋਢੀ ਦੀ ਅਗਵਾਈ ਵਿੱਚ ਅੱਖਾਂ, ਸ਼ੂਗਰ, ਬੀਪੀ ਦਾ ਵਿਸ਼ਾਲ ਚੈੱਕਅਪ ਕੈਂਪ ਲਗਾਇਆ ਗਿਆ। ਰਿਟਾਇਰਡ ਪ੍ਰੋਫੈਸਰ ਡਾਕਟਰ ਧਰਮਵੀਰ ਚਾਲੀਆ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਖਾਂ ਦੇ ਮਾਹਿਰ ਡਾਕਟਰ ਰਣਜੀਤ ਸਿੰਘ, ਵਿਨੋਦ ਕੁਮਾਰ ਦੀ ਪੂਰੀ ਟੀਮ ਨੇ ਬਹੁਗਿਣਤੀ ਮਰੀਜ਼ਾਂ ਦੀਆਂ ਅੱਖਾਂ ਦੀ ਬਿਮਾਰੀਆਂ ਸੰਬੰਧੀ ਜਾਂਚ ਕੀਤੀ ਅਤੇ ਇਸ ਦੇ ਨਾਲ ਹੀ ਸ਼ੂਗਰ, ਬੀਪੀ ਦੀ ਵੀ ਜਾਂਚ ਕੀਤੀ ਗਈ। ਇੱਥੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ। ਪਟਿਆਲਾ ਫਾਰਮੈਸੀ ਅਤੇ ਲੈਬ ਵਿਖੇ ਲੱਗਣ ਵਾਲੇ ਇਸ ਕੈਂਪ ਵਿੱਚ ਕੁਝ ਨੌਜਵਾਨਾਂ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ, ਜਿਨ੍ਹਾਂ ਵਿੱਚ ਆਦਿ ਸਿੰਘ ਕੈਲੇ, ਜਸਮੀਤ ਸਿੱਧੂ, ਸ਼ਿਵਮ, ਗਗਨ ਘੁੰਮਣ, ਮੁਕੁਲ, ਹਰਸ਼, ਕ੍ਰਿਸ਼ਨਾ, ਦੀਪਾਂਸ਼ੂ, ਜਸ਼ਨ, ਮੁਦਿਤ, ਹਰਮੀਸ, ਵਿਜੇ, ਰੋਹਿਤ, ਜਸ਼ਨ, ਜਸਹਰਨ, ਪ੍ਰਿਆਂਸ਼ੂ, ਦੀਪਾਂਸ਼ ਦੇ ਨਾਮ ਸ਼ਾਮਲ ਹਨ, ਜਿਨ੍ਹਾਂ ਨੂੰ ਮਾਨਵ ਅਧਿਕਾਰ ਸੁਰੱਖਿਆ ਫੋਰਮ ਵਿੱਚ ਸ਼ਾਮਲ ਕੀਤਾ ਗਿਆ ਅਤੇ ਇਹਨਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਤੇ ਸੀਨੀਅਰ ਮੀਤ ਪ੍ਰਧਾਨ ਕੁਸ਼ਵਿੰਦਰ ਕਲਿਆਣ, ਮੀਤ ਪ੍ਰਧਾਨ ਬਲਬੀਰ ਸਿੰਘ ਰਾਜੂ, ਮੀਤ ਪ੍ਰਧਾਨ ਅਵਤਾਰ ਸਿੰਘ ਸ਼ਹਿਰੀ, ਪ੍ਰਧਾਨ ਗੁਰਪਾਲ ਸਿੰਘ ਸਿੱਧੂ ਐਡਵੋਕੇਟ, ਮੁੱਖ ਸਲਾਹਕਾਰ ਸੋਨੀ ਗਿੱਲ, ਮੀਡੀਆ ਇੰਚਾਰਜ ਅਨਮੋਲ ਕਲਸੀ, ਮਾਸਟਰ ਅਵਤਾਰ ਸਿੰਘ ਕਲੇਰ, ਪਰਮਿੰਦਰ ਸਿੰਘ ਖਾਲਸਾ, ਬਲਦਵਿੰਦਰ ਸਿੰਘ ਸੁੱਲਰ, ਰੁਪਿੰਦਰ ਸਿੰਘ ਸਮਾਣਾ, ਤਰਨਜੀਤ ਸਿੰਘ, ਹੈਨਰਿਸ਼ ਚੁੰਬਰ, ਪ੍ਰਦੀਪ ਸਿੰਘ ਕੈਲੇ, ਕੁਲਵੰਤ ਕੌਰ, ਮਹਿਕਦੀਪ ਕੌਰ, ਨਾਰਾਇਣੀ ਸ਼ਰਮਾ। ਇਸ ਮੌਕੇ ਚੇਅਰਮੈਨ ਡਾਕਟਰ ਜਗਤਾਰ ਸਿੰਘ, ਪ੍ਰਧਾਨ ਹਰਪ੍ਰੀਤ ਸਿੰਘ ਸੋਢੀ ਐਡਵੋਕੇਟ, ਡਾਕਟਰ ਰਣਜੀਤ ਸਿੰਘ, ਕੁਸ਼ਵਿੰਦਰ ਕਲਿਆਣ ਨੇ ਕੈਂਪ ਵਿੱਚ ਆਪਣੇ ਵਿਚਾਰ ਸਾਂਝੇ ਵੀ ਕੀਤੇ ਹਨ।
ਮੈਂ ਡਾਕਟਰ ਜਗਤਾਰ ਸਿੰਘ, ਚੇਅਰਮੈਨ, ਮਨੁੱਖੀ ਅਧਿਕਾਰ ਸੁਰੱਖਿਆ ਫੋਰਮ, Patiala, ਪੰਜਾਬ ਦਾ ਸੰਘ ਕਰਦਾ।
ਹਾਂਜੀ। ਹੂੰ ਹਾਂਜੀ ਹਾਂਜੀ। ਥੋੜ੍ਹਾ ਜਿਹਾ ਉੱਚੀ ਬੋਲੋ। ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਦਾ ਕੈਂਪ ਲੱਗਿਆ ਜੀ?
ਅੱਜ ਦਾ ਕੈਂਪ ਹੈ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ।
ਹਾਂਜੀ।
ਬਾ- ਅਹ ਬਾਬਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਨੁੱਖਤਾ ਦੀ ਸੇਵਾ ਦੇ ਵਾਸਤੇ ਇੱਕ ਬਹੁਤ ਵੱਡਾ ਨਾਅਰਾ ਮਾਰਿਆ।
ਹਾਂਜੀ।
ਉਸ ਨਾਅਰੇ ਨੂੰ ਬੁਲੰਦ ਕਰਦੇ ਹੋਏ, ਉਸੇ ਦੀ ਸੇਵਾ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਮਨੁੱਖੀ ਅਧਿਕਾਰ ਸੁਰੱਖਿਆ ਫੋਰਮ ਵੱਲੋਂ ਇਹ ਇੱਕ ਇਨੀਸ਼ੀਏਟਿਵ ਲੈ ਰਹੇ ਹਾਂ।
ਹੂੰ।
ਤੇ ਸਾਡੇ ਨਾਲ ਸਾਡੇ ਪ੍ਰਧਾਨ ਜੀ ਐਡਵੋਕੇਟ ਹਰਪ੍ਰੀਤ ਸਿੰਘ ਸੋਢੀ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਸਾਡੇ ਨਾਲ ਇਸ ਕੰਮ ਦੇ ਵਿੱਚ ਯੋਗਦਾਨ ਪਾ ਰਹੀ ਹੈ।
ਹੂੰ ਹੂੰ। ਹੂੰ ਹੂੰ।
ਅਸੀਂ ਸੋਚਦੇ ਹਾਂ ਕਿ ਬਾਬਾ ਜੀ ਦੀਆਂ ਸਿੱਖਿਆਵਾਂ ਤੇ ਪੂਰਾ ਉਤਰਿਆ ਜਾਵੇ ਤੇ ਉਹਨਾਂ ਨੂੰ ਅਸੀਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਅੱਗੇ ਉਹਨਾਂ ਦੀ ਸਿੱਖਿਆਵਾਂ ਨੂੰ ਲੈ ਕੇ ਜਾਈਏ।
ਹੂੰ। ਹੂੰ।
ਅੱਗੇ ਤੋਂ ਮਤਲਬ ਕਿ ਕੀ ਕਹਿਣਾ ਚਾਹੋਗੇ ਹੋਰ ਕੈਂਪ
ਸਾਡਾ ਸਾਡਾ ਇਹ ਇਨੀਸ਼ੀਏਟਿਵ ਆ, ਅਸੀਂ ਅੱਜ ਸਾਡਾ ਫਸਟ ਇਹ ਹੈਗਾ ਆਪਣਾ ਕੈਂਪ ਅੱਖਾਂ ਦੀ ਦੇਖਭਾਲ ਦਾ।
ਹੂੰ।
ਸਾਡੇ ਨਾਲ ਡਾਕਟਰ ਸਾਹਿਬ ਡਾਕਟਰ ਧਰਮਵੀਰ ਚਾਲੀਆ ਜੀ, ਡਾਕਟਰ ਰਣਜੀਤ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਸਾਡੇ ਕੋਲ ਪਹੁੰਚੀ ਹੋਈ ਆ।
ਹੂੰ। ਹੂੰ।
ਅਸੀਂ ਅੱਜ ਅੱਖਾਂ ਦੀ ਦੇਖਭਾਲ ਦਾ ਪਹਿਲਾ ਕੈਂਪ ਅਸੀਂ ਆਰਗੇਨਾਈਜ਼ ਕੀਤਾ ਤੇ ਅਸੀਂ ਮਨੁੱਖਤਾ ਦੀ ਸੇਵਾ ਦੇ ਵਿੱਚ ਇਹ ਕੰਮ ਚਾਲੂ ਰੱਖਾਂਗੇ।
ਹੂੰ।
ਇਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਅਸੀਂ ਇਹ ਕੈਂਪ ਅਸੀਂ ਅ, ਮਹੀਨੇ ਦੋ ਮਹੀਨੇ ਬਾਅਦ ਲਗਾਤਾਰ ਕੰਟੀਨਿਊ ਅਸੀਂ ਕਰਦੇ ਰਵਾਂਗੇ।
ਹੂੰ।
ਕਦੇ ਲੋਕਾਂ ਦੀ ਹੈਲਥ ਦੀ ਚੈੱਕਅਪ, ਉਹਨਾਂ ਦੇ ਦੰਦਾਂ ਦੀ ਚੈੱਕਅਪ, ਹਾਰਟ ਦੀ ਚੈੱਕਅਪ ਤੇ ਹੱਡੀਆਂ ਦਾ ਕੈਂਪ ਜਾਂ ਹੋਰ ਵੀ ਜਿਸ ਤਰ੍ਹਾਂ ਦੇ ਹੋਣਗੇ, ਈਐਨਟੀ ਦਾ ਕੈਂਪ, ਅਸੀਂ ਲਗਾਤਾਰ ਅਸੀਂ ਮਨੁੱਖਤਾ ਦੀ ਸੇਵਾ ਵਿੱਚ ਬਾਬੇ ਨਾਨਕ ਦੇ ਨਾਂ ਦੀ ਅਸੀਂ ਸੇਵਾ ਕਰਦੇ ਰਹਾਂਗੇ।
ਮੈਂ ਐਡਵੋਕੇਟ ਹਰਪ੍ਰੀਤ ਸਿੰਘ ਸੋਢੀ ਜੀ।
ਹਾਂਜੀ।
ਅੱਜ ਜਿਹੜਾ ਆ ਅੱਖਾਂ ਦਾ ਜਿਹੜਾ ਕੈਂਪ ਹੈ, ਪਟਿਆਲਾ ਫਾਰਮੇਸੀ ਅਤੇ ਲੈਬ ਨੇ ਦੇ ਯੋਗਦਾਨ ਨਾਲ ਲੱਗਿਆ ਹੈ। ਡਾਕਟਰ ਧਰਮਵੀਰ ਚਾਲੀਆ ਤੇ ਉਹਨਾਂ ਦੀ ਪੂਰੀ ਟੀਮ ਨੇ ਜਿਹੜਾ ਸਾਨੂੰ ਯੋਗਦਾਨ ਦਿੱਤਾ ਹੈ ਤੇ ਨਗਰ ਨਿਵਾਸੀਆਂ ਨੇ ਸਾਨੂੰ ਬਹੁਤ ਪ੍ਰੇਮ ਦਿੱਤਾ ਹੈ ਤੇ ਇਹਦੇ ਵਿੱਚ ਮੇਰੀ ਸਾਰੀ ਪੂਰੀ ਟੀਮ ਉਹਨਾਂ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੀ ਹੈ। ਕਿ ਅਸੀਂ ਅੱਜ ਇਹ ਵੀ ਅਨਾਉਂਸ ਕਰਾਂਗੇ ਕਿ ਅਸੀਂ ਹਰੇਕ ਮਹੀਨੇ ਇਸੇ ਤਰ੍ਹਾਂ ਨਾਲ ਇਹ ਅੱਖਾਂ ਦੇ ਕੈਂਪ, ਕੋਈ ਹਾਰਟ ਤੋਂ ਰਿਲੇਟਡ, ਕੋਈ ਪੇਟ ਦੀ ਬਿਮਾਰੀ ਤੋਂ, ਕੋਈ ਈਐਨਟੀ ਦੇ ਅਸੀਂ ਕੈਂਪ ਜਿਹੜੇ ਹੈ ਆਰਗੇਨਾਈਜ਼ ਕਰਿਆ ਕਰਾਂਗੇ। ਮੇਰੀ ਪੂਰੀ ਟੀਮ ਦੇ ਸਹਿਯੋਗ ਨਾਲ ਹੀ ਸਾਰਾ ਕੰਮ ਹੋਣਾ ਹੈ।
ਹੂੰ, ਹੂੰ, ਬੋਲੋ। ਹੂੰ।
ਮੇਰੀ ਪੂਰੀ ਟੀਮ ਮੇਰੇ ਨਾਲ ਹੈ ਤੇ ਮੇਰੀ ਪੂਰੀ ਟੀਮ ਨਾਲ ਜਿੰਨੇ ਯੰਗਸਟਰ ਨੇ, ਉਹ ਵੀ ਸਾਡੇ ਨਾਲ ਜਿਹੜੇ ਹੈ ਵੀ ਪੂਰਾ ਯੋਗਦਾਨ ਦੇ ਰਹੇ ਨੇ ਤੇ ਅਸੀਂ ਡਾਕਟਰ ਧਰਮਵੀਰ ਚਾਲੀਆ ਤੇ ਉਹਨਾਂ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਯੋਗਦਾਨ ਦਿੱਤਾ।
ਡਾਕਟਰ ਰਣਜੀਤ ਸਿੰਘ।
ਹਾਂਜੀ, ਫਰੋਮ?
Patiala.
ਇਹ ਹਸਪੀਟਲ ਦਾ ਦੱਸੋ, ਜਿਹੜੇ ਹਸਪੀਟਲ ਆਪਾਂ ਕਰ ਚੱਲਦਾ ਜਿਹੜਾ ਆਪਣਾ ਹਸਪੀਟਲ।
ਮੈਂ ਜ਼ਿਆਦਾ ਕੰਮ ਕਰਦਾ ਜੀ ਮਲੇਰਕੋਟਲੇ ਏਕ ਨੂਰ ਆਈ ਹਸਪੀਟਲ 'ਚ।
ਅੱਛਾ ਜੀ, ਕੀ ਕਹਿਣਾ ਚਾਹੋਗੇ ਜੀ, ਅੱਖਾਂ ਦੇ ਅੱਜ ਕੈਂਪ ਲੱਗਿਆ ਹੈ, ਜਾਗਰੂਕਤਾ ਬਾਰੇ, ਅੱਖਾਂ ਦੀ ਸਾਂਭ ਸੰਭਾਲ ਸੰਬੰਧੀ, ਅੱਖਾਂ ਦੀ ਬਿਮਾਰੀਆਂ ਸੰਬੰਧੀ?
ਦੇਖੋ, ਕੈਂਪ ਜਿਹੜੇ ਲੱਗਦੇ ਨੇ, ਇਹਨਾਂ ਦਾ ਰੂਟੀਨ ਜ਼ਿਆਦਾ ਸਾਡਾ ਟਾਰਗੇਟ ਹੁੰਦਾ ਕਿ ਚਿੱਟੇ ਮੋਤੀਏ ਦੇ ਮਰੀਜ਼, ਤਾਂ ਕਿ ਅਸੀਂ ਚਿੱਟੇ ਮੋਤੀਏ ਜੇ ਆਏ ਨੇ ਜਾਂ ਜ਼ਿਆਦਾ ਪੱਕ ਗਏ ਨੇ, ਸੁਚੇਤ ਰਹਿਣ ਦਾ ਫਾਇਦਾ ਕਿ ਕਾਫੀ ਮਰੀਜ਼ਾਂ ਨੂੰ ਇਹ ਹੀ ਨਹੀਂ ਪਤਾ ਲੱਗਦਾ ਕਿ ਮੇਰਾ ਚਿੱਟਾ ਮੋਤੀਆ ਪੱਕ ਗਿਆ। ਉਹ ਕੰਮ ਚਲਾਈ ਚੱਲਦੇ ਨੇ। ਕਈ ਵਾਰੀ ਚਿੱਟਾ ਮੋਤੀਆ ਵੱਧ ਜਾਂਦਾ ਤੇ ਕਈ ਵਾਰੀ ਉਹਦਾ ਕਾਲਾ ਮੋਤੀਆ ਬਣ ਜਾਂਦਾ।
ਹੂੰ।
ਕਾਲਾ ਮੋਤੀਆ ਬਣ ਗਿਆ ਜੇ ਚਿੱਟੇ ਦਾ, ਫਿਰ ਅਸੀਂ ਚਿੱਟਾ ਮੋਤੀਆ ਵੀ ਕੱਢ ਦਿਆਂਗੇ ਤੇ ਰੋਸ਼ਨੀ ਫਿਰ ਅੱਖ 'ਚ ਪੂਰੀ ਨਹੀਂ ਆਏਗੀ, ਜਾਂ ਕਈ ਵਾਰੀ ਦਰਦ ਹੋ ਕੇ ਕਾਲਾ ਮੋਤੀਆ ਇਸ ਤਰ੍ਹਾਂ ਦਾ ਬਣ ਜਾਂਦਾ ਕਿ ਲਾਈਟ ਬਣਦੀ ਹੋਈ ਨਹੀਂ ਰੋਸ਼ਨੀ ਆਉਂਦੀ।
ਹੂੰ।
ਸੁਚੇਤ ਰਹਿਣ ਦਾ ਫਾਇਦਾ ਹੈ ਕਿ ਅਸੀਂ ਤੁਹਾਨੂੰ ਅਲਰਟ ਕਰ ਸਕਦੇ ਹਾਂ ਕਿ ਤੁਹਾਡਾ ਮੋਤੀਆ ਪੱਕ ਰਿਹਾ ਤੇ ਜੇ ਤੁਹਾਨੂੰ ਹੋਰ ਕੋਈ ਤਕਲੀਫਾਂ ਨਾਲ ਹੈ, ਖਾਸ ਕਰਕੇ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਤਾਂ ਇਹਨਾਂ ਤਕਲੀਫਾਂ ਕਰਕੇ ਮੋਤੀਆ ਜਲਦੀ ਪੱਕ ਸਕਦਾ ਸ਼ੂਗਰ ਕਰਕੇ। ਤੇ ਜਲਦੀ ਦਾ ਮਤਲਬ ਇਹ ਹੁੰਦਾ ਕਿ ਤੁਰੰਤ ਜਾਂ ਜਦੋਂ ਡਾਕਟਰ ਕਹਿੰਦਾ ਉਦੋਂ ਸਰਜਰੀ ਕਰਵਾ ਕੇ ਆਪਣਾ ਲੈਂਸ ਪਵਾ ਲਓ, ਤਾਂ ਕਿ ਆਉਂਦੇ ਸਮੇਂ ਨਾੜ ਕਮਜ਼ੋਰ ਹੋ ਗਈ, ਫਿਰ ਡਾਕਟਰ ਵੀ ਹੈਲਪਲੈਸ ਹੋ ਜਾਂਦਾ।